ਸਾਰੇ ਹਿੰਦੁਸਤਾਨ ਦੇ ਵਿੱਚ 2019 ਦੇ ਵਿੱਚ ਕਿਸਾਨੀ ਅੰਦੋਲਨ ਸ਼ੁਰੂ ਹੁੰਦਾ ਹੈ। ਉਸ ਤੋਂ ਬਾਅਦ ਦਿੱਲੀ ਜਾ ਕੇ ਮੋਰਚੇ ਨੂੰ ਫਤਿਹ ਕੀਤਾ ਜਾਂਦਾ ਹੈ। ਉਸ ਦੌਰਾਨ ਜੋ ਕਿਸਾਨ ਸ਼ਹੀਦ ਹੋ ਜਾਂਦੇ ਹਨ, ਉਸ ਦੀ ਯਾਦ ਦੇ ਵਿੱਚ ਸੰਗਰੂਰ ਦੇ ਵਿੱਚ ਇੱਕ ਪਾਰਕ ਬਣਾਇਆ ਗਿਆ ਤੇ ਨਾਲ ਜਿਹੜੇ ਉਹ ਸ਼ਹੀਦਾਂ ਦੇ ਨਾਮ ਵੀ ਲਿਖੇ ਗਏ। ਤੁਸੀਂ ਵੇਖ ਸਕਦੇ ਹੋ, ਤਕਰੀਬਨ 76 ਕਿਸਾਨ ਸਨ ਜਿਨ੍ਹਾਂ ਦਾ ਇਸ ਬੋਰਡ ਤੇ ਆਪਾਂ ਕਹਿ ਸਕਦੇ ਹਾਂ ਨਾਮ ਲਿਖਿਆ ਗਿਆ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਬਣਾਇਆ ਤਾਂ ਬੜੇ ਚਾਅ ਨਾਲ ਗਿਆ ਸੀ, ਪਰ ਜੇ ਅੱਜ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਵੱਡੇ ਵੱਡੇ ਇੱਥੇ ਜਿਹੜੇ ਬੂਟੇ ਹਨ, ਆਪਾਂ ਕਹਿ ਸਕਦੇ ਹਾਂ ਕਿ ਸੁੱਕੇ ਬੂਟੇ ਜਿਹੜੇ ਖੜੇ ਹੋ ਚੁੱਕੇ ਹਨ, ਕੋਈ ਸਾਂਭ ਸੰਭਾਲ ਦੀ ਗੱਲ ਨਹੀਂ ਕੀਤੀ ਜਾ ਸਕਦੀ। ਤੇ ਦੂਜੇ ਪਾਸੇ ਹੈਰਾਨਗੀ ਦੀ ਗੱਲ ਤੁਹਾਨੂੰ ਇੱਕ ਹੋਰ ਵਿਖਾਉਣ ਲੱਗਿਆ ਕਿ ਦੇਖ ਸਕਦੇ ਹੋ ਕਿ ਮਹਾਤਮਾ ਬੁੱਧ ਦਾ ਵੀ ਇੱਥੇ ਸਟੈਚੂ ਲੱਗਿਆ ਹੈ, ਪਰ ਉਸ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬਦ ਤੋਂ ਬਦਤਰ ਹੋਏ ਪਏ ਹਨ। ਜਿਹੜੀ ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਕਲੋਜ਼ ਕਰਕੇ ਦਿਖਾਓ ਕਿ ਦੇਖੋ, ਮਹਾਤਮਾ ਬੁੱਧ ਨੂੰ ਜਿਹੜੀ ਸਾਰੀ ਦੁਨੀਆ ਮੰਨਦੀ ਹੈ, ਪਰ ਉਸਦੇ ਜਿਹੜੇ ਸਟੈਚੂ ਨੂੰ ਸਾਂਭਣ ਦੀ ਪ੍ਰਸ਼ਾਸਨ ਕੋਲੇ ਫੁਰਸਤ ਨਹੀਂ ਹੈ। ਤੇ ਦੂਜੇ ਪਾਸੇ ਦੇਖ ਸਕਦੇ ਹੋ ਕਿ ਸ਼ੀਸ਼ੇ ਟੁੱਟੇ ਹੋਏ ਨੇ, ਰੱਸੀਆਂ ਦੇ ਸਹਾਰੇ ਇੱਕ ਖੜਾ ਕਰਿਆ ਗਿਆ ਹੈ। ਤੇ ਦੂਜੇ ਪਾਸੇ ਜੇ ਆਪਾਂ ਜਿਹੜੀ ਹਰੇਵਾਈ ਬੂਟਿਆਂ ਦੀ ਗੱਲ ਕੀਤੀ ਜਾਂਦੀ ਹੈ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਕਿ ਸਾਂਭ ਸੰਭਾਲ ਕਰੋ, ਦਰਖਤ ਲਗਾਓ, ਤਾਂ ਉਹਨਾਂ ਦੇ ਹਾਲਾਤ ਵੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਸੁੱਕੇ ਪਏ ਹਨ। ਪਾਣੀ ਲਈ ਤਰਸ ਰਹੇ ਹਨ ਬੂਟੇ ਤੇ ਸਾਂਭ ਸੰਭਾਲ ਲਈ ਤਰਸ ਰਿਹਾ ਹੈ ਇਹ ਪਾਰਕ। ਸਾਡੇ ਨਾਲ ਇਸ ਸੰਬੰਧ ਦੇ ਵਿੱਚ ਸਮਾਜ ਸੇਵੀ ਆਗੂ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਨੇ। ਨਮਸਕਾਰ।
ਨਮਸਕਾਰ ਜੀ।
ਹਰਪਾਲ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸਾਨੀ ਅੰਦੋਲਨ ਦੇ ਟਾਈਮ ਜਦੋਂ ਇਹ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਦੇ ਵਿੱਚ ਇਹ ਪਾਰਕ ਬਣਾਇਆ ਗਿਆ, ਪਰ ਜਿਹੜੇ ਹਾਲਾਤ ਨੇ ਉਹ ਅੱਜ ਕੁਝ ਹੋਰ ਹੀ ਬਦ ਤੋਂ ਬੱਤਰ ਹੋਏ ਪਏ ਨੇ?
ਜੀ ਬਿਲਕੁਲ, ਆਪਣਾ ਰਵੀ ਜੀ, ਤੁਸੀਂ ਬਿਲਕੁਲ ਬਹੁਤ ਸਹੀ ਗੱਲ ਕਹਿ ਰਹੇ ਵੀ ਇਹ ਜਿਹੜਾ ਚੌਂਕ ਬਣਾਇਆ ਗਿਆ ਸੀਗਾ, ਇਹ ਜਦੋਂ ਕਿਸਾਨ ਆਪਣੀ ਹੱਕਾਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਜਾ ਰਹੇ ਸੀਗੇ ਤਾਂ ਉਹਨਾਂ ਨੂੰ ਰਸਤੇ ਵਿੱਚ ਰੋਕਿਆ ਗਿਆ ਸੀਗਾ ਤੇ ਬਾਰਡਰ ਦੇ ਵਿੱਚ ਉਹਨਾਂ ਨੇ ਜਦੋਂ ਆਪਣੀ ਮੰਗਾਂ ਮੰਗ ਰਹੇ ਸੀਗੇ ਤਾਂ ਉੱਥੇ ਕਈ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਸ਼ਹੀਦ ਹੋਏ ਸੀਗੇ। ਤਾਂ ਉਦੋਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀਗੀ ਤੇ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਤਕਰੀਬਨ 80 ਦੇ ਕਰੀਬ, 80-85 ਦੇ ਕਰੀਬ ਜਿਹੜੇ ਕਿਸਾਨ ਸ਼ਹੀਦ ਹੋਏ ਸੀਗੇ। ਤਾਂ ਉਦੋਂ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਨੇ ਉਹਨਾਂ ਦੀ ਯਾਦ ਨੂੰ ਲੈ ਕੇ ਇਹ ਜਿਹੜਾ ਹੈ ਚੌਂਕ ਬਣਾਇਆ ਗਿਆ ਸੀਗਾ। ਤੇ ਉਸ ਤੋਂ ਬਾਅਦ ਨਾਲ ਹੀ ਜਿੰਨੇ ਵੀ ਜਿਹੜੇ ਕਿਸਾਨ ਇੱਥੇ ਸ਼ਹੀਦ ਹੋਏ ਸੀਗੇ ਤੇ ਉਹਨਾਂ ਨੂੰ ਇੱਕ ਇੱਕ ਸਰਕਾਰੀ ਨੌਕਰੀ ਤੇ 5-5 ਲੱਖ ਰੁਪਈਆ ਵੀ ਜਿਹੜਾ ਹੈ ਪੰਜਾਬ ਦੀ ਕਾਂਗਰਸ ਪਾਰਟੀ ਸਰਕਾਰ ਵੱਲੋਂ ਦਿੱਤਾ ਗਿਆ ਸੀ। ਤੇ ਬੜੀ ਅਫਸੋਸ ਦੀ ਗੱਲ ਹੈ ਕਿ ਪਿਛਲੇ ਲੰਬੇ ਸਮੇਂ ਤੋਂ 2.5-3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਉਹ ਸਰਕਾਰ ਜਿਹੜੀ ਬਦਲਾਅ ਦੇ ਨਾਂ ਤੇ ਸਰਕਾਰ ਆਈ ਸੀਗੀ, ਜਿਹਨੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਮਾਰੀਆਂ ਸੀ, ਬੜੇ ਵੱਡੇ ਵੱਡੇ ਗੱਪ ਮਾਰੇ ਸੀਗੇ, ਪੰਜਾਬ ਨੂੰ ਬਦਲਾਉਣ ਦੀ ਗੱਲ ਕੀਤੀ ਸੀ, ਬਦਲਾਅ ਦੀ ਗੱਲ ਕੀਤੀ ਸੀਗੀ। ਤੇ ਅੱਜ ਮੁੱਖ ਮੰਤਰੀ ਸਾਹਿਬ ਦਾ ਆਪਣਾ ਸ਼ਹਿਰ ਹੈ, ਪੰਜਾਬ ਦੇ ਵਿੱਚ ਮੁੱਖ ਮੰਤਰੀ ਸੰਗਰੂਰ ਦੇ ਵਸਨੀਕ ਨੇ, ਤੇ ਸੰਗਰੂਰ ਦੀ ਹਾਲਤ ਇੰਨੀ ਤਰਸਨਯੋਗ ਹੈ ਕਿ ਵੀ ਤੁਸੀਂ ਇਹ ਦੇਖ ਲਓ ਵੀ ਸਾਡੇ ਸ਼ਹੀਦਾਂ ਨੂੰ, ਜਿਨ੍ਹਾਂ ਨੂੰ ਅਸੀਂ ਸਾਡੀ ਸਰਕਾਰ ਨੇ, ਕਾਂਗਰਸ ਪਾਰਟੀ ਸਰਕਾਰ ਨੇ ਸਨਮਾਨ ਦਿੱਤਾ ਸੀਗਾ, ਤੇ ਅੱਜ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਯਾਦ ਹੈ ਉਹਨੂੰ ਕਿਸ ਤਰੀਕੇ ਦੇ ਨਾਲ ਆਹ ਖੰਜਰ ਬਣਾ ਦਿੱਤਾ ਗਿਆ। ਇਹਨਾਂ ਨੂੰ ਖੰਡਰ ਜਮੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇੱਥੇ ਪਾਣੀ ਨਹੀਂ ਦਿੱਤਾ ਜਾ ਰਿਹਾ ਬੂਟੇ ਨੂੰ। ਬੜੇ ਖੂਬਸੂਰਤ ਉਰੇ ਮਹਿੰਗੇ ਮਹਿੰਗੇ ਬੂਟੇ ਲਾਏ ਗਏ ਸੀ ਉਸ ਟਾਈਮ ਦੇ ਵਿੱਚ, ਤੇ ਆਹ ਤੁਸੀਂ ਦੇਖ ਸਕਦੇ ਨਾ ਉਰੇ ਕੋਈ ਪਾਣੀ ਦਿੱਤਾ ਜਾ ਰਿਹਾ ਹੈ। ਆਹ ਘਾਹ ਪਤਾ ਨਹੀਂ ਕਿਹੜੇ ਕਿਹੜੇ ਕਿਹੋ ਜਿਹਾ ਕਿਹੋ ਜਿਹਾ ਉਰੇ ਘਾਹ ਰਿਹਾ। ਸੋ ਬੜਾ ਤਰਸਨਯੋਗ ਹਾਲਤ ਹੈ ਸੰਗਰੂਰ ਸ਼ਹਿਰ ਦੀ। ਬੜਾ ਅਫਸੋਸ ਹੈ, ਬੜਾ ਦਿਲ ਦੁਖ ਰਿਹਾ ਇਸ ਗੱਲ ਨੂੰ ਲੈ ਕੇ ਕਿ ਵੀ ਕਿੱਥੇ ਤਾਂ ਸਰਕਾਰਾਂ, ਕੁਝ ਸਰਕਾਰਾਂ ਸੋਚਦੀਆਂ ਨੇ ਕਿ ਵੀ ਅਸੀਂ ਆਪਣੇ ਜਿਹੜੇ ਸਾਡੇ ਸ਼ਹੀਦ ਜਿਹੜੇ ਵੀ ਹੋਏ ਨੇ ਵੀ ਉਹਨਾਂ ਨੂੰ ਸਨਮਾਨ ਦਈਏ, ਤੇ ਮੌਕੇ ਦੀਆਂ ਸਰਕਾਰਾਂ ਜਿਹੜੀਆਂ ਨੇ ਉਹਨਾਂ ਦੀ ਜਿਹੜੀ ਸ਼ਹੀਦ ਹੋਈ ਜਿਹੜੀ ਸਮਾਰਕ ਨੇ ਉਹਨਾਂ ਨੂੰ ਇਹ ਜਿਹੜੇ ਹੈ ਸੰਭਾਲ ਵੀ ਨਹੀਂ ਰਹੇ ਹੈਗੇ।
ਬਹੁਤ ਸੋਹਣੀ ਗੱਲ ਕਹੀ ਕਿ ਜਿਹੜੇ ਇੱਥੋਂ ਦੇ ਹਾਲਾਤ ਨੇ ਖੰਡਰ ਬਣ ਚੁੱਕੇ ਹਨ। ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਜਿਹੜੇ ਬਦ ਤੋਂ ਬਦਤਰ ਇੱਥੋਂ ਦੇ ਹਾਲਾਤ ਹਨ। ਤੇ ਸਾਡੇ ਨਾਲ ਹੋਰ ਵੀਰ ਵੀ ਮੌਜੂਦ ਹੈ। ਨਮਸਕਾਰ ਸਰ, ਕੀ ਨਾਮ ਹੈ?
ਨਮਸਕਾਰ ਜੀ, ਸੁਰਿੰਦਰ ਸ਼ਰਮਾ ਜੀ।
ਸੁਰਿੰਦਰ ਜੀ, ਇੱਕ ਪਾਸੇ ਤਾਂ ਸਰਕਾਰ ਜਾਂ ਪ੍ਰਸ਼ਾਸਨ ਕਹਿੰਦੀ ਹੈ ਕਿ ਹਰੇਵਾਈ ਨੂੰ ਹੋਰ ਵਧਾਓ, ਬੂਟੇ ਲਗਾਓ, ਪਰ ਜਿਹੜੇ ਲੱਗੇ ਉਹਨਾਂ ਨੂੰ ਹੀ ਨਹੀਂ ਸਾਂਭ ਰਹੇ।
ਹਾਂ, ਅੱਜ ਇਸ ਪਾਰਕ ਦੇ ਵਿੱਚ ਸਾਨੂੰ ਆਉਣ ਦਾ ਮੌਕਾ ਮਿਲਿਆ ਤੇ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੇ ਪਹੁੰਚੇ ਹਾਂ। ਮੈਂ ਜ਼ਿਲ੍ਹਾ ਮੀਤ ਪ੍ਰਧਾਨ ਹਾਂ ਭਾਰਤੀ ਜਨਤਾ ਪਾਰਟੀ ਦਾ। ਇੱਥੇ ਦੋ ਵੱਡੀਆਂ ਪ੍ਰਤਿਮਾ ਲੱਗੀਆਂ ਹੋਈਆਂ ਨੇ ਤੇ ਖੰਡਾ ਸਾਹਿਬ ਦੀ ਫੋਟੋ ਲੱਗੀ ਹੋਈ ਹੈ ਤੇ ਮਹਾਤਮਾ ਬੁੱਧ ਜੀ ਦੀ ਫੋਟੋ ਲੱਗੀ ਹੋਈ ਹੈ। ਪਾਰਕ ਦੀ ਦਿੱਖਾ ਜਿਹੜੀ ਠੀਕ ਹੈ, ਲੇਕਿਨ ਥੋੜ੍ਹੀ ਜਿਹੀ ਕਮਜ਼ੋਰੀ ਹੈ ਜਿਹੜੀ ਸਾਫ਼ ਸਫਾਈ ਦੀ ਹੈ। ਤੇ ਇੱਥੇ ਕਿਸਾਨ ਵੀਰਾਂ ਦੇ ਵੀ ਨਾਮ ਲਿਖੇ ਹੋਏ ਨੇ ਕਾਫੀ ਦੇ, ਤੇ ਦਿਖ ਵੀ ਰਹੇ ਨੇ ਬਾਹਰ ਲਿਖੇ। ਤੇ ਅਸੀਂ ਤਾਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਇਹ ਜਿਹੜਾ ਇੰਨੀ ਕੀਮਤੀ ਜਗ੍ਹਾ, ਸ਼ਹਿਰ ਦੀ ਬਹੁਤ ਕੀਮਤੀ ਜਗ੍ਹਾ, ਇੱਥੇ ਪਾਰਕ ਬਣਿਆ ਹੋਇਆ, ਭਾਵੇਂ ਪਾਰਕ ਬਹੁਤਾ ਵੱਡਾ ਨਹੀਂ, ਲੇਕਿਨ ਜਿਸ ਮਕਸਦ ਨਾਲ ਇਹ ਪਾਰਕ ਬਣਿਆ ਉਸ ਹਿਸਾਬ ਨਾਲ ਸੰਭਾਲ ਨਹੀਂ ਹੋ ਰਹੀ। ਚਾਹੇ ਇਹ ਕਿਸਾਨੀ ਮੋਰਚੇ ਨਾਲ ਸੰਬੰਧਿਤ ਹੈ, ਚਾਹੇ ਮਹਾਤਮਾ ਬੁੱਧ ਜੀ ਦੀ ਪ੍ਰਤਿਮਾ ਲੱਗੀ ਹੋਈ ਆ, ਖੰਡਾ ਸਾਹਿਬ, ਇਹ ਦੋਨੋਂ ਤਿੰਨੇ ਚੀਜ਼ਾਂ ਨੇ ਜਿਹੜੀਆਂ ਵੱਡੀਆਂ ਬਾਤਾਂ ਨੇ, ਇਹਦੀ ਸੰਭਾਲ ਸਰਕਾਰ ਨੂੰ ਕਰਨੀ ਬਣਦੀ ਹੈ। ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ MLA ਸਾਹਿਬ ਨੂੰ ਵੀ ਤੇ EO ਸਾਹਿਬ ਨੂੰ ਵੀ ਤੇ DC ਸਾਹਿਬ ਨੂੰ ਵੀ, ਵੀ ਇਹ ਜਿਹੜਾ ਪਾਰਕ ਆ ਬਹੁਤਾ ਵੱਡਾ ਨਹੀਂ, ਇਹਦੀ ਸੰਭਾਲ ਬਹੁਤ ਘੱਟ ਪੈਸਿਆਂ 'ਚ ਕੀਤੀ ਜਾ ਸਕਦੀ ਆ। ਚੰਗੀ ਗੱਲ ਹੋਊ ਵੀ ਇਹਦੀ ਜਿਹੜੀ ਮਤਲਬ ਸਾਫ਼ ਸਫਾਈ ਹੋ ਜੇ ਤੇ ਇੱਥੇ ਲੋਕ ਨੇ ਜਿਹੜੇ ਬੈਠ ਸਕਦੇ ਨੇ, ਤੇ ਇਹ ਤਿੰਨ ਚਾਰ ਚੀਜ਼ਾਂ ਦੀ ਯਾਦ ਆ ਜਿਹੜੀ ਲੋਕ ਨੇ ਜਿਹੜੀ ਰੋਜ਼ ਕਰ ਸਕਦੇ ਨੇ। ਇਹ ਵਧੀਆ ਨਹੀਂ ਲੱਗ ਰਿਹਾ ਜਦੋਂ ਅਸੀਂ ਆ ਕੇ ਦੇਖਿਆ, ਤੇ ਇਹ ਘਟੀਆਪਣ ਦੀ ਸਰਕਾਰ ਦੀ ਨਿਸ਼ਾਨੀ ਆ। ਲੇਕਿਨ ਇਹ 'ਤੇ ਬਹੁਤੇ ਪੈਸੇ ਨਹੀਂ ਲੱਗਦੇ, ਜੇ ਸਰਕਾਰ ਚਾਹੇ ਤਾਂ ਸ਼ਾਮ ਤੱਕ ਇਹਨੂੰ ਠੀਕ ਕਰਵਾ ਸਕਦੀ ਹੈ। ਪੁਰਜ਼ੋਰ ਅਪੀਲ ਹੈ ਭਾਰਤੀ ਜਨਤਾ ਪਾਰਟੀ ਦੇ ਅਸੀਂ ਵਰਕਰ ਅਹੁਦੇਦਾਰ ਹੋਣ ਦੇ ਨਾਤੇ ਬੇਨਤੀ ਕਰਦੇ ਹਾਂ ਸਾਡੇ MLA ਸਾਹਿਬ ਨੂੰ, DC ਸਾਹਿਬ ਨੂੰ ਤੇ EO ਸਾਹਿਬ ਨੂੰ ਵੀ ਇੱਕ ਦੋ ਦਿਨਾਂ 'ਚ ਇਹ ਪਾਰਕ ਨੂੰ ਜਿਹੜੀ ਵਧੀਆ ਦਿੱਖ ਦਿੱਤੀ ਜਾ ਸਕਦੀ ਹੈ।
ਉਹ ਨਹੀਂ ਤਾਂ ਪ੍ਰਸ਼ਾਸਨ ਕਿਤੇ ਨਾ ਕਹਿ ਦੇ ਕਿ ਭਾਈ ਮੇਰੇ ਤੋਂ ਤਾਂ ਸਾਂਭਿਆ ਨਹੀਂ ਜਾਂਦਾ, ਆਮ ਲੋਕ ਸਾਂਭ ਲੈਣ, ਕਿਉਂਕਿ ਜਿਨ੍ਹਾਂ ਦੀ ਇਹਨਾਂ ਨਾਲ ਸ਼ਰਧਾ ਜੁੜੀ ਹੈ, ਮਹਾਤਮਾ ਬੁੱਧ ਹੋ ਗਏ, ਖੰਡਾ ਸਾਹਿਬ ਹੋ ਗਏ, ਉਹਨਾਂ ਦੀ ਸ਼ਰਧਾ ਉਹ ਆਪ ਸਾਂਭ ਲੈਣ।
ਹਾਂ, ਦੇਖੋ, ਵੱਡੀ ਪ੍ਰਤਿਮਾ ਮਹਾਤਮਾ ਬੁੱਧ ਜੀਆਂ ਦੀ, ਖੰਡਾ ਸਾਹਿਬ ਸਾਡੀ ਸਿੱਖੀ ਧਰਮ ਦਾ ਬਹੁਤ ਵੱਡਾ ਪ੍ਰਤੀਕ ਹੈ, ਤੇ ਇਸ 'ਚ ਇਹ ਜਿਹੜੀਆਂ ਚੀਜ਼ਾਂ ਨੇ ਅਣਗੌਲੀਆਂ ਨਹੀਂ ਕਰਨੀਆਂ ਬਣਦੀਆਂ, ਇਹ ਸਰਕਾਰ ਲਈ ਘਾਟੇ ਦਾ ਸੌਦਾ।
ਹੋਰ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਹੈ?
ਦਿਨੇਸ਼ ਪਰੋਚਾ, ਸੂਬਾ ਕਮੇਟੀ ਮੈਂਬਰ, BJP Punjab.
Dinesh ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਪਾਰਕ ਦੇ ਹਾਲਾਤ ਨੇ ਬਦ ਤੋਂ ਬਦਤਰ ਹੋਏ ਪਏ ਨੇ, ਖੰਡਾ ਸਾਹਿਬ ਦੀ ਵੀ ਉਰੇ ਪ੍ਰਤਿਮਾ ਹੈ, ਮਹਾਤਮਾ ਬੁੱਧ ਦੀ ਵੀ ਹੈ, ਤੇ ਇੱਕ ਸਾਰਿਆਂ ਨਾਲੋਂ ਵੱਡੀ ਗੱਲ ਕਿ ਜਿਹੜੇ ਕਿਸਾਨ ਵੀਰ ਸ਼ਹੀਦ ਹੋਏ ਸੀ ਉਹਨਾਂ ਦੇ ਵੀ ਇੱਥੇ ਪ੍ਰਤਿਮਾ।
ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪਿਛਲੀਆਂ ਸਰਕਾਰਾਂ ਦਾ ਵੀ ਹਾਲ ਬਹੁਤ ਮਾੜਾ ਰਿਹਾ, ਆਹ ਸਰਕਾਰ ਦਾ ਉਦੋਂ ਵੀ ਮਾੜਾ ਹਾਲ ਹੈ। ਜਦੋਂ ਸਾਡੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀਗੀ ਤੇ ਬੜਾ ਵਿਕਾਸ ਹੋਇਆ ਸੀਗਾ ਪੂਰੇ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਜੋ ਜਿੰਨਾ ਵੀ ਵਿਕਾਸ ਹੋਇਆ ਸੀਗਾ, ਉਹ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਅਗਵਾਈ ਦੇ ਵਿੱਚ ਹੋਇਆ ਸੀਗਾ ਤੇ ਸਾਡੇ ਬੀਜੇਪੀ ਦੇ ਸੀਨੀਅਰ ਆਗੂ ਆਪਣੇ ਅਟਲ ਬਿਹਾਰੀ ਵਾਜਪਾਈ ਜੀ, ਜਿਹੜੇ ਸਾਡੇ ਪ੍ਰਧਾਨ ਮੰਤਰੀ ਸੀਗੇ, ਉਹਨਾਂ ਨੇ ਹਜ਼ਾਰਾਂ ਕਰੋੜ ਦੀਆਂ ਗ੍ਰਾਂਟਾਂ ਦਿੱਤੀਆਂ, ਪੰਜਾਬ ਨੂੰ ਪੂਰਾ ਤਰੱਕੀ ਦੇ ਉੱਤੇ ਲਿਆਂਦਾ। ਤੇ ਜੋ ਪਿੱਛੇ ਜੇ ਕਿਸਾਨ ਸ਼ਹੀਦ ਹੋਏ ਸੀਗੇ ਦਿੱਲੀ ਮੋਰਚੇ ਦੇ ਵਿੱਚ, ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਬਣਿਆ ਸੀਗਾ ਪਾਰਕ। ਤੇ ਪਾਰਕ ਦਾ ਦੇਖ ਲਓ ਅੱਜ ਕੀ ਹਾਲ ਹੈ। ਜੋ ਸਾਡੀ ਐਮਐਲਏ ਹੈ ਤੇ ਆਪਣੇ ਹੋਰ ਵੀ ਇੱਥੇ ਜੋ ਭਗਵੰਤ ਮਾਨ ਜੀ, ਜੋ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਕੋਈ ਜ਼ਿਲ੍ਹੇ ਦਾ ਵਿਕਾਸ ਨਹੀਂ ਕੀਤਾ ਤੇ ਪੰਜਾਬ ਵਾਲੇ ਵੀ ਤਰਾਹੀ ਤਰਾਹੀ ਕਰ ਰਹੇ ਨੇ। ਤੇ ਆਹ ਜਿਹੜਾ ਪਾਰਕ ਬਣਾਇਆ, ਪਾਰਕ ਦਾ ਬਹੁਤ ਬੁਰਾ ਹਾਲ ਹੈ। ਬੂਟੇ ਦੇਖੋ ਸੁੱਕੇ ਪਏ ਨੇ, ਕੋਈ ਇੱਥੇ ਮਾਲੀ ਨਹੀਂ, ਬਹੁਤ ਬੁਰਾ ਹਾਲ ਹੈ। ਤੇ ਮੈਂ ਇੰਨੀ ਕੁ ਮੰਗ ਕਰਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਦੇਖੋ, ਦੋ ਤਿੰਨ ਜ਼ਿਲ੍ਹੇ ਨੇ ਆਪਣੇ ਸਾਡੇ ਇਸ ਆਪਣੇ ਸੰਗਰੂਰ ਜ਼ਿਲ੍ਹੇ ਚੋਂ ਹੀ ਅੱਡ ਹੋਏ ਨੇ ਉਹ ਨਵੇਂ ਜਿਹੜੇ ਜ਼ਿਲ੍ਹੇ ਬਣੇ ਨੇ, ਮਲੇਰਕੋਟਲਾ ਤੇ ਆਪਣੇ ਬਰਨਾਲਾ। ਤੇ ਅਸੀਂ ਮੰਗ ਕਰਦੇ ਹਾਂ ਵੀ ਜਿਸ ਤਰ੍ਹਾਂ ਹੋਰ ਧਾਰਮਿਕ ਉਹਨਾਂ ਦੇ ਨਾਮ ਤੇ ਚੌਂਕ ਨੇ, ਤੇ ਸਾਨੂੰ ਕਬੀਰ ਚੌਂਕ ਵੀ ਸਾਡਾ ਇੱਕ ਆਪਣੇ ਸੰਗਰੂਰ ਦੇ ਵਿੱਚ ਹੋਣਾ ਚਾਹੀਦਾ, ਕਿਤੇ ਵੀ ਬਣੇ ਚਾਹੇ ਸਾਡਾ।
ਪਰੋਚਾ ਸਾਹਿਬ, ਤੁਹਾਡੀ ਗੱਲ ਵਿਚਾਲੇ, ਜੇ ਦੂਜੇ ਪਾਸੇ ਗੱਲ ਕਰੀ ਜਾਵੇ ਕਿ ਇਹ ਤੇ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ, ਕਿਉਂਕਿ ਜੇ ਆਪਾਂ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਹਰਿਆਲੀ ਕਰਕੇ ਹੀ ਮਸ਼ਹੂਰ ਹੈ, ਇੱਥੇ ਕਿਉਂ ਪ੍ਰਸ਼ਾਸਨ ਸੁੱਤਾ ਪਿਆ?
ਉਹ ਬਹੁਤ ਬੁਰਾ ਹਾਲ ਹੈ ਜੀ। ਪ੍ਰਸ਼ਾਸਨ, ਆਈਐਸਪੀਸੀ ਜਿਹੜੇ ਲੱਗ ਜਾਂਦੇ ਨੇ ਕੁਰਸੀਆਂ ਤੇ ਬੈਠੇ, ਇਕੱਲੀਆਂ ਕੁਰਸੀਆਂ ਹੀ ਤੋੜਦੇ ਨੇ, ਤਨਖਾਹ ਲੈਂਦੇ ਨੇ ਮੋਟੀਆਂ ਮੋਟੀਆਂ, ਚੰਗਾ ਪੈਸਾ ਬਣਾ ਰਹੇ ਨੇ ਉਹਨਾਂ ਦੇ। ਇਹਨਾਂ ਦੀ ਇਨਕੁਆਰੀਆਂ ਹੋਣੀਆਂ ਚਾਹੀਦੀਆਂ ਵੱਡੇ ਅਫਸਰਾਂ ਦੀਆਂ। ਕੁਛ ਨਹੀਂ ਕਰਦੇ, ਕੋਈ ਵਿਕਾਸ ਨਹੀਂ ਹੋ ਰਿਹਾ। ਇਹ ਸਾਡੇ ਦੇਸ਼ ਦੇ ਵਿੱਚ ਅੱਜ ਦੇਸ਼ ਨੂੰ ਆਜ਼ਾਦ ਹੋਏ ਨੂੰ ਇੰਨੇ ਸਾਲ ਹੋ ਗਏ ਤੇ ਬਹੁਤ ਬੁਰਾ ਹਾਲ ਹੈ ਆਈਐਸ ਅਫਸਰਾਂ ਦਾ। ਇਹਨਾਂ ਦੀਆਂ ਇਨਕੁਆਰੀਆਂ ਹੋਣੀਆਂ ਚਾਹੀਦੀਆਂ ਨੇ।
ਇਹ ਸਨ ਸਾਡੇ ਨਾਲ ਪਰੋਚਾ ਸਾਹਿਬ, ਜਿਨ੍ਹਾਂ ਨੇ ਪ੍ਰਸ਼ਾਸਨ ਅਤੇ ਸਰਕਾਰ ਦੇ ਉੱਤੇ ਕਈ ਸਵਾਲ ਚਿੰਨ੍ਹ ਉਠਾਏ ਨੇ। ਸਾਡੇ ਨਾਲ ਹੋਰ ਵੀਰ ਵੀ ਮੌਜੂਦ ਹੈ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰਕਾਰਾਂ ਦਾ ਬਿਲਕੁਲ ਹੀ ਧਿਆਨ ਨਹੀਂ ਹੈਗਾ ਜੀ ਇੱਧਰ। ਸਾਰੇ ਚੌਂਕ ਦੇਖ ਲਓ, ਅਸੀਂ ਤਾਂ ਕਈ ਵਾਰੀ ਪੰਜ ਸਿੰਘਾਂ ਨੂੰ ਕਿਹਾ ਵੀ ਆਪਾਂ ਹੀ ਕਰ ਦਿੰਦੇ ਹਾਂ ਸਾਫ਼, ਇਹਨਾਂ ਦਾ ਤਾਂ ਕੋਈ ਹੈ ਨਹੀਂ ਧਿਆਨ ਇੱਧਰ ਸਰਕਾਰਾਂ ਦਾ। ਕੱਲ੍ਹ ਵੀ ਆ ਸਾਰੇ ਚੌਂਕਾਂ ਦੇ ਆਲੇ ਦੁਆਲੇ ਗੰਦ ਪਿਆ ਜੀ, ਸਾਰੇ ਪਾਸੇ ਦੇਖ ਲਓ ਸੰਗਰੂਰ ਤੇ, ਜੋ ਕੋਈ ਗੌਰ ਨਹੀਂ ਕਰ ਰਿਹਾ। ਇਹ ਸਰਕਾਰ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਵੀ ਇਹ ਗੌਰ ਕਰਨ ਇਹਨਾਂ ਤੇ।
ਕਿਉਂਕਿ ਖਾਲਸਾ ਜੀ, ਤੁਹਾਡੀ ਗੱਲ ਵਿਚਾਲੇ, ਅਸੀਂ ਸਪੈਸ਼ਲ ਤਾਂ ਕਹਿ ਰਹੇ ਹਾਂ ਕਿਉਂਕਿ ਇੱਥੇ ਖੰਡਾ ਸਾਹਿਬ ਜੀ ਵੀ ਨੇ, ਇੱਥੇ ਮਹਾਤਮਾ ਬੁੱਧ ਦੀ ਵੀ ਪ੍ਰਤਿਮਾ ਲੱਗੀ ਹੈ ਤੇ ਕਿਸਾਨਾਂ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦੀ ਵੀ ਹੈ।
ਬਿਲਕੁਲ। ਸਤਵਚਨ
ਇਸ ਪਾਰਕ ਤੇ ਤਾਂ ਘੱਟੋ ਘੱਟ ਗੌਰ ਕਰਨੀ ਚਾਹੀਦੀ।
ਪੂਰੀ ਫੁੱਲ ਗੌਰ ਕਰਨੀ ਚਾਹੀਦੀ ਹੈ ਜੀ। ਇਹਨਾਂ ਦਾ ਤਾਂ ਖਾਸ ਕਰਕੇ ਗੌਰ ਕਰਨੀ ਚਾਹੀਦੀ ਹੈ ਸਾਰਿਆਂ ਦੇ, ਦਿੱਲੀ ਮੋਰਚੇ ਦੇ ਜਿਹੜੇ ਸ਼ਹੀਦ ਹੋਏ ਨੇ, ਬਾਕੀ ਗੁਰੂ ਦੇ ਖੰਡਾ ਸਾਹਿਬ ਜੀ ਨੇ, ਬਾਕੀ ਮਹਾਤਮਾ ਬੁੱਧ ਦੀ ਮੂਰਤੀ ਹੈ ਤੁਸੀਂ ਦੱਸਿਆ। ਇਹ ਸਫਾਈ ਦਾ ਅਸੀਂ ਆਪ ਹੀ ਕਿਹਾ ਸੀ ਇੱਕ ਦਿਨ ਪੰਜ ਸਿੰਘਾਂ ਨੇ, ਸਰਕਾਰ ਤਾਂ ਸੁੱਤੀ ਪਈ ਆ, ਵੀ ਆਪਾਂ ਪੰਜ ਸਿੰਘ ਹੋ ਜਾਓ ਭਾਈ, ਆਹ ਚੌਂਕ ਕਰ ਦਿੰਦੇ, ਅੱਗੇ ਕਰ ਦਿੰਦੇ ਆ, ਸਾਰੇ ਚੌਂਕ ਆਪੇ ਹੀ ਕਰ ਦਿੰਦੇ ਆ। ਫਿਰ ਸਰਕਾਰਾਂ ਸੁੱਤੀਆਂ ਪਈਆਂ ਨੇ, ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਇਹ ਸਰਕਾਰ ਤਾਂ ਜਮੀ ਨਿਕੰਮੀ ਆ ਗਈ ਜੀ। ਅਸੀਂ ਖੁਦ ਆਪ ਵੋਟਾਂ ਪਾਈਆਂ ਨੇ, ਜਦੋਂ ਹੋਰ ਸਰਕਾਰਾਂ ਸੀ ਬਹੁਤ ਵਧੀਆ ਸੀ, ਕੰਮ ਕਰ ਰਹੀਆਂ ਸੀ, ਪਰ ਅਸੀਂ ਪਹਿਲੀ ਵਾਰ ਦੇਖੀ ਆ ਵੀ ਇਹ ਸਰਕਾਰ ਇੰਨੀ ਗੁੰਡਾਗਰਦੀ ਦਾ ਨਾਚ ਕਿ ਕਿਸੇ ਪਾਸੇ ਧਿਆਨ ਨਹੀਂ ਇਹਨਾਂ ਦਾ। ਧਿਆਨ ਹੋਣਾ ਚਾਹੀਦਾ ਸਰਕਾਰਾਂ ਦਾ, ਇਹੀ ਮੰਗ ਕਰਦੇ ਹਾਂ।
ਇਹ ਤਾਂ ਸਾਡੇ ਨਾਲ ਆਮ ਲੋਕ ਜਿਨ੍ਹਾਂ ਦਾ ਆਖਣਾ ਹੈ ਕਿ ਜੇ ਪਾਰਕ ਦੀ ਗੱਲ ਕਰੀ ਜਾਵੇ ਤਾਂ ਪਾਰਕ ਦੇ ਤੁਸੀਂ ਹਾਲਾਤ ਪਹਿਲਾਂ ਤੁਹਾਨੂੰ ਇੱਕ ਵਾਰ ਵਿਖਾ ਦਿੰਦੇ ਹਾਂ। ਜਿਹੜੇ ਇੱਥੇ ਬੂਟੇ ਹਨ, ਪਾਣੀ ਦੀ ਇੱਕ ਬੂੰਦ ਲਈ ਤਰਸ ਰਹੇ ਹਨ, ਕਿਉਂਕਿ ਗਰਮੀ ਦੀ ਗੱਲ ਕਰੀਏ ਤਾਂ ਟੈਂਪਰੇਚਰ ਇੰਨਾ ਤੇਜ਼ ਹੈ, 40-45 ਦੇ ਕਰੀਬ ਟੈਂਪਰੇਚਰ ਪਹੁੰਚ ਜਾਂਦਾ ਹੈ। ਪਰ ਦੂਜੇ ਪਾਸੇ ਜੇ ਆਪਾਂ ਬੂਟੀਆਂ ਦੀ ਗੱਲ ਕਰੀਏ, ਜਿਹੜੀ ਆਮ ਬੂਟੀਆਂ ਨੇ, ਉਹਨਾਂ ਨੇ ਪਾਰਕ ਦਾ ਆਪਾਂ ਕਹਿ ਸਕਦੇ ਹਾਂ ਕਿ ਦੁਰਦਸ਼ਾ ਵਿਗਾੜ ਦਿੱਤੀ ਹੈ। ਤੇ ਦੂਜੇ ਪਾਸੇ ਜੇ ਸਾਂਭ ਸੰਭਾਲ ਦੀ ਗੱਲ, ਤੁਸੀਂ ਵੇਖ ਹੀ ਸਕਦੇ ਹੋ ਕਿ ਸਾਹਮਣੇ ਖੰਡਾ ਸਾਹਿਬ ਦੀ ਪ੍ਰਤਿਮਾ ਲੱਗੀ ਹੈ, ਨਾਲ ਕਿਸਾਨ ਜਿਹੜੇ ਸ਼ਹੀਦ ਹੋਏ ਸੀ ਉਹਨਾਂ ਦੇ ਨਾਮ ਤਾਂ ਇੱਥੇ ਯਾਦਗਾਰੀ ਰੱਖੇ ਗਏ, ਤੇ ਦੂਜੇ ਪਾਸੇ ਜਿਹੜਾ ਤੁਹਾਨੂੰ ਮਹਾਤਮਾ ਬੁੱਧ ਦੀ ਵੀ ਤਸਵੀਰ ਵਿਖਾਈ ਹੈ, ਜੋ ਇੱਕ ਤਰਸਯੋਗ ਹਾਲਾਤਾਂ ਦੇ ਵਿੱਚ ਹੈ। ਉਸ ਨੂੰ ਸਾਂਭਣ ਦੇ ਵਾਸਤੇ ਪ੍ਰਸ਼ਾਸਨ ਕੋਲੇ ਜਾਂ ਸਰਕਾਰਾਂ ਕੋਲ ਕੋਈ ਟਾਈਮ ਨਹੀਂ ਹੈ। ਇਹਨਾਂ ਆਮ ਲੋਕਾਂ ਨੇ ਅਪੀਲ ਕੀਤੀ ਹੈ ਕਿ ਜੇ ਪ੍ਰਸ਼ਾਸਨ ਤੇ ਸਰਕਾਰ ਕੋਲ ਟਾਈਮ ਨਹੀਂ ਹੈ ਤਾਂ ਇਹ ਸਾਨੂੰ ਸੇਵਾ ਦਾ ਮੌਕਾ ਦੇਣ, ਅਸੀਂ ਇਹ ਪਾਰਕ ਨੂੰ ਸਾਂਭ ਲਵਾਂਗੇ। ਹੁਣ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਤੇ ਸਰਕਾਰ ਕਦੋਂ ਕੁੰਭਕਰਨ ਦੀ ਨੀਂਦ ਤੋਂ ਜਾਗਦੀ ਹੈ ਅਤੇ ਇਸ ਜਿਹੜੇ ਪਾਰਕ ਇੰਨੇ ਸੋਹਣੇ ਪਾਰਕ ਬਣੇ ਹਨ, ਇਹਨਾਂ ਦੀ ਕਦੋਂ ਸਾਂਭ ਸੰਭਾਲ ਹੋਵੇਗੀ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।